ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਟੌਪ ਬਰੀਡ ਪੰਜਾਬ ਵਾਲੀ ਜਰਸੀ ਲੈ ਕੇ ਆਏ ਆ। ਦੂਜਾ ਸੂਆ, ਹੁਣੇ ਸੂਈ ਆ ਤਾਜੀ, ਸੂਈ ਨੂੰ ਹੋ ਗਿਆ ਬਾਈ ਇਹਨੂੰ ਘੰਟਾ ਇੱਕ। ਤੇ ਮਗਰ ਦੇਖ ਸਕਦੇ ਆ ਬਹੁਤ ਸੋਹਣੀ ਟੌਪ ਕਲਾਸ ਬੱਸੀ ਉਹਨੇ ਜਨਮ ਦਿੱਤਾ, ਬਹੁਤ ਸੋਹਣੀ ਬੱਸੀ ਨੂੰ ਜਨਮ ਦਿੱਤਾ। ਫੇਸ ਬਿਊਟੀ ਚੈੱਕ ਕਰੋ ਬੈੜ ਦੀ, ਪੰਜਾਬ ਵਾਲੀ ਜਰਸੀ ਆ ਬਈ, ਫੁੱਲ ਹਾਈਟ ਦੇ ਵਿੱਚ, ਬਾਡੀ ਸਟਰਕਚਰ ਦੇਖ ਸਕਦੇ ਤੁਸੀਂ ਬਹੁਤ ਸੋਹਣਾ। ਬਾਕੀ ਜੇ ਗੱਲ ਕਰੀਏ ਹਵਾਨੇ ਦੀ, ਹਵਾਨਾ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਥਣਾਂ ਦਾ ਗੈਪ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਦੇਖ ਸਕਦੇ ਥਣ ਬਹੁਤ ਚੰਗਾ ਲੱਗਿਆ, ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਆ, ਪੂਰੀ ਸਟਰੋਂਗ ਲੱਗੀ ਆ, ਪੂਰੀ ਸੀਲ ਠੰਡੀ, ਫੁੱਲ ਹਾਈਟ ਦੇ ਵਿੱਚ। ਹਵਾਨਾ ਤੁਹਾਨੂੰ ਫਿਰ ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਬਹੁਤ ਸੋਹਣਾ ਹਵਾਨਾ ਕਰਮ ਵਾਲੀ ਨੇ ਤਿਆਰ ਕਰਿਆ। ਤੇ ਮਿਲਕ ਕਪੈਸਿਟੀ ਦੀ ਗੱਲ ਕਰੀਏ ਤਾਂ ਬਾਈ ਜੀ ਇਹਨੇ ਦੁੱਧ ਮੌਜ ਨਾਲ ਖੁੱਲਾ, ਜੇ ਕੋਈ ਚੰਗੀ ਸੇਵਾ ਵਾਲਾ ਹੋਇਆ ਤਾਂ ਵੀਹ ਤੋਂ ਬਾਹਰ ਦਊ, ਪਰ ਵੀਹ ਕਿਲੋ ਦੀ ਓਟ ਜਿਹੜਾ ਮਰਜ਼ੀ ਮੇਰਾ ਵੀਰ ਲੈ ਜੇ। ਫੇਸ ਬਿਊਟੀ ਚੈੱਕ ਕਰੋ ਬੈੜ ਦੀ, ਰੀਜਨਲ ਪੰਜਾਬ ਵਾਲੀ ਜਰਸੀ ਆ। ਥਣਾਂ ਥੁਣਾ ਦਾ ਗੈਪ ਦੇਖ ਸਕਦੇ ਹੋ, ਬਹੁਤ ਸੋਹਣਾ, ਧਾਰ ਚਵਾਈ ਇੱਕ ਨੰਬਰ ਆ। ਫੇਸ ਬਿਊਟੀ ਚੈੱਕ ਕਰੋ, ਬੱਚੇ ਦੀ ਫੇਸ ਬਿਊਟੀ ਵੀ ਦੇਖ ਸਕਦੇ ਹੋ ਤੁਸੀਂ, ਇਹਦਾ ਫੇਸ ਦੇਖ ਸਕਦੇ ਆ, ਬਹੁਤ ਸੋਹਣਾ, ਪੂਰੀ ਟੌਪ ਦੀ ਬੱਸੀ ਨੂੰ ਜਨਮ ਦਿੱਤਾ ਇਹਨੇ। ਬੈੜ ਵੀ ਚੰਗੀ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਬੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰੇ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਜੀ ਮੇਰਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਸਾਰੇ ਮੇਰੇ ਵੀਰਾਂ ਭਰਾਵਾਂ ਦਾ ਵੀਡੀਓ ਨਾਲ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਨਵੀਂ ਵੀਡੀਓ ਦੇ ਨਾਲ। Thank you ਜੀ ਵੈਰੀ ਮਚ।